ਹੈਲੋ ਦੋਸਤੋ, ਆਪਣੀਆਂ ਦੁਕਾਨਾਂ ਚਹਿਲ ਮੇਨ ਰੋਡ ਦੇ ਉੱਪਰ ਗੁਰਦੁਆਰੇ ਦੇ ਨੇੜੇ ਵਿਕਾਊ ਨੇ। ਜੇ ਕੋਈ ਸੱਜਣ ਚਾਹਵਾਨ ਹੋਵੇ ਲੈਣ ਵਾਸਤੇ ਤਾਂ ਲੈ ਸਕਦਾ। ਮੂਹਰੇ ਆ ਦੁਕਾਨਾਂ ਨੇ ਤੇ ਪਿੱਛੇ ਘਰ ਆ, ਤੁਹਾਨੂੰ ਦਿਖਾਉਂਦੇ ਆ ਸਾਰਾ। ਆਹ ਦਿਖਾਈਏ ਤੁਹਾਨੂੰ। ਲਿਆ ਵੀ ਆਹ ਮੂਹਰੇ ਦੁਕਾਨ ਆ ਗਈ, ਖੁੱਲੀ ਡੁੱਲੀ ਦੁਕਾਨ ਹੈ ਤੇ ਪਿੱਛੇ ਆ ਲੈਟਰਿੰਗ ਬਾਥਰੂਮ ਤੇ ਇੱਧਰ ਆ ਨਲਕਾ ਲੱਗਿਆ ਹੋਇਆ ਸੀ ਤੇ ਆ ਵਿਹੜਾ ਏ ਥੋੜਾ ਜਿਹਾ ਤੇ ਆ ਕਮਰਾ ਇੱਕ। ਤੇ ਨਾਲ ਇੱਕ ਹੋਰ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ ਅਗਲੀ ਵੀਡੀਓ 'ਚ। ਇੱਕ ਮਕਾਨ ਹੋਰ ਪਿਆ ਇਹਦੇ ਨਾਲ ਹੀ ਜੁੜਵਾ।